ਆ ਬੌਕਰ ਵਾਲਿਆਂ ਦੇ ਨਾ ਪੰਜਾਬ ਪ੍ਰਤੀ ਰਵੱਈਆ ਦੇਖ ਕੇ ਮੈਨੂੰ ਇੱਕ ਆਪਣੀ ਬਚਪਨ ਦੀ ਘਟਨਾ ਬਾਰ-ਬਾਰ ਚੇਤੇ ਆਉਂਦੀ ਆ। ਵੀਡੀਓ ਜ਼ਰੂਰ ਸੁਣ ਲਿਓ, ਗੱਲ ਸੁਣ ਲਿਓ ਜ਼ਰੂਰ, ਕੰਮ ਦੀ ਆ ਵੈਸੇ। ਅਸੀਂ ਸਾਡੇ ਨਾ ਇੱਧਰ ਗੁਰਦੁਆਰਾ ਸਾਹਿਬ ਰਾੜਾ ਸਾਹਿਬ ਪੈਂਦਾ ਸਾਡੇ ਨੇੜੇ ਇੱਥੇ। ਜਦੋਂ ਮੈਂ ਜਾਣੀ ਕਹਿੰਦਾ ਵੀ ਬਚਪਨ ਤੋਂ ਜਵਾਨੀ ਵਾਲੀ ਕੰਧ ਹੀ ਟੱਪਣ ਜਿਹੇ ਲੱਗੇ, ਵਿੱਚ ਵਿਚਾਲੇ ਸੀਗਾ, ਨਾ ਜਵਾਨ ਸੀ ਨਾ ਬਚਪਨ ਸੀ, ਪੰਦਰਾਂ ਸੋਲਾਂ ਸਾਲ ਦਾ ਸੀਗਾ। ਅਸੀਂ ਆਮ ਹੀ ਅਕਸਰ ਉੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਚਲੇ ਜਾਂਦੇ ਸੀ, ਕਹਿੰਦਾ ਵੀ ਗਰਮੀ ਦੇ ਵਿੱਚ ਨਹਾਉਣ ਚਲੇ ਜਾਂਦੇ ਸੀਗੇ। ਇੱਕ ਦਿਨ ਮੈਂ ਉੱਥੇ ਇਸ਼ਨਾਨ ਕਰਨ ਲੱਗਿਆ ਹੋਇਆ, ਨਹਾਉਣ ਲੱਗਿਆ ਹੋਇਆ, ਜਾਣੀ ਕਹਿੰਦਾ ਵੀ ਮੇਰੇ ਸਾਹਮਣੇ ਇੱਕ ਬੰਦਾ ਐ ਡੁੱਬਣ ਲੱਗਿਆ ਕਿਤੇ, ਉਹਦਾ ਪੈਰ ਗਾਹਾਂ ਤਿਲਕ ਗਿਆ, ਡੂੰਘੇ ਥਾਵੇਂ ਚਲਿਆ ਗਿਆ ਤੇ ਉਹ ਥੱਲੇ ਜਾਵੇ, ਭੜੱਕੀ ਜਿਹੀ ਮਾਰ ਕੇ ਫਿਰ ਉੱਤੇ ਆ ਜਾਏ, ਕਹਿੰਦੇ ਬਾਈ ਬਚਾਈ, ਬਾਈ ਬਚਾਈ, ਐਂ ਕਰੀ ਜਾ। ਉਹ ਦੂਜੀ ਤੀਜੀ ਵਾਰ ਜਦੋਂ ਆਇਆ ਉੱਤੇ, ਭਾਈ ਮੇਰਾ ਵੀ ਹੁਣ ਇੰਨਾ ਸੀ ਬੰਦਾ ਸਾਹਮਣੇ, ਟਾਈਮ ਹੈ ਨਹੀਂ ਸੋਚਣ ਦਾ, ਮੈਂ ਉਹਦੀ ਬਾਂਹ ਫੜ ਲਈ। ਉਹ ਪਤੰਦਰ ਨੇ ਫੜ ਕੇ ਬਾਂਹ ਖਿੱਚਿਆ, ਉੱਤੇ ਬਹਿ ਗਿਆ ਮੇਰੇ ਪਤੰਦਰ ਉਹ, ਮੈਂ ਥੱਲੇ। ਤੇ ਚਲ ਮੈਂ ਵੀ ਤਾਰ ਪਾਰ ਹੋ ਗਿਆ ਵੀ ਯਾਰ ਆਹ ਹੋ ਕੀ ਗਿਆ ਭੈਣ, ਵੀ ਮੈਂ ਤਾਂ ਇਹਨੂੰ ਬਚਾਉਣ ਲੱਗਿਆ, ਇਹਨੇ ਸਾਲੇ ਨੇ ਮੈਨੂੰ ਥੱਲੇ ਲੈ ਲਿਆ। ਚਲੋ ਬਾਬੇ ਦੀ ਕਿਰਪਾ ਸੀ, ਮੈਂ ਤਾਰੀ ਆਉਂਦੀ ਸੀ, ਮੈਨੂੰ ਤੈਰਨਾ ਆਉਂਦਾ ਸੀ, ਮੈਂ ਥੱਲਿਓਂ ਨਿਕਲਿਆ ਤੇ ਮੈਂ ਉਹਦਾ ਹੇਠਾਂ ਹੀ ਕਹਿੰਦਾ ਵੀ ਡੂੰਘਾ ਹੀ ਹੋ ਗਿਆ ਥੱਲੇ, ਉਹਨੂੰ ਮਜਬੂਰੀ ਨੂੰ ਛੱਡਣਾ ਉਹਨੇ ਪਿਆ ਉਹਨੇ। ਮੈਂ ਤਾਂ ਪਤੰਦਰ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਉਹਦੀ ਜਾਨ ਬਚਾਉਣ ਕੀਤੀ ਕੋਸ਼ਿਸ਼, ਉਹ ਪਤੰਦਰ ਮੇਰੇ ਹੀ ਉੱਤੇ ਬਹਿ ਗਿਆ, ਮੈਨੂੰ ਡੁਬੋਤਾ ਉਹਨੇ। ਤੇ ਇਹੀ ਘਟਨਾ ਹੁਣ ਇਹ ਬੌਕਰ ਵਾਲਿਆਂ ਨਾਲ ਹੋਈ ਆ, ਜਦੋਂ ਕੇਜਰੀਵਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਆਪਣੇ ਪਾਰਲੀਮੈਂਟ ਵਾਲੀਆਂ ਚੋਣਾਂ ਲੜਦਾ, ਜਦੋਂ ਇਹ ਸਾਰੇ ਕਿਤੋਂ ਤਾਂ ਸੂਪੜਾ ਸਾਫ਼ ਹੁੰਦਾ, ਸਿਰਫ ਕੀ ਪੰਜਾਬ ਵਾਲਿਆਂ ਨੇ ਉਦੋਂ ਇਹਨੂੰ ਚਾਰ ਐਮਪੀ ਦੇ ਕੇ ਇਹਦੀ ਡੁੱਬਦੀ ਬੇੜੀ ਬਚਾਈ ਸੀਗੀ। ਇਹਨੂੰ ਡੁੱਬਣ ਲੱਗੇ ਚਾਰ ਥੰਮੀਆਂ ਦਿੱਤੀਆਂ ਸੀ ਪੰਜਾਬ ਵਾਲੇ ਨੇ। ਉਲਟਾ ਉਹੀ ਕੰਮ ਵੀ ਇਹਨੂੰ ਆਪਾਂ ਥੰਮੀਆਂ ਦੇ ਕੇ ਬਚਾਇਆ ਤੇ ਉਲਟੇ ਪਤੰਦਰ ਅੱਜ ਆ ਕੇ ਇਹ ਆਪਣੇ ਸਿਰ ਤੇ ਬਹਿ ਗਏ ਪੰਜਾਬੀਆਂ ਦੇ। ਚਲੋ ਸਿਰ ਤੇ ਬੈਠੇ ਸੀ, ਉਹ ਵੀ ਝੱਲੀ ਜਾਂਦੇ ਸੀ ਵੀ ਕੋਈ ਨਹੀਂ ਉਹਦੇ ਲੈ ਗਏ। ਯਾਰ ਆਹ ਹੁਣ ਤਾਂ ਜ਼ਮੀਨਾਂ ਨੂੰ ਹੀ ਹੱਥ ਪਾ ਲਿਆ, ਇਹ ਤਾਂ ਸਾਲੀ ਜਮੀ ਸਿਰੇ ਆ। ਪਹਿਲਾਂ ਸਿਰ ਤੇ ਹੀ ਬੈਠੇ ਸੀ, ਹੁਣ ਤਾਂ ਗਲਾਵੇਂ ਨੂੰ ਹੱਥ ਪਾ ਲਿਆ, ਸਾਡੇ ਜੀਭ ਨੂੰ ਹੱਥ ਪਾ ਲਿਆ ਯਾਰ, ਵੀ ਛੱਡੇ ਨਹੀਂ ਕਾਹੇ ਜੋਗੇ। ਉਹੀ ਗੱਲ ਆ ਵੀ ਆਪਾਂ ਨੂੰ ਤਾਂ ਇਹ ਸੀ ਵੀ ਭਾਈ ਇਹ ਕੇਜਰੀਵਾਲ ਆ ਵੀ ਇਹਦਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਾਵਾਂਗੇ ਇਹਨੂੰ, ਪੰਜਾਬ ਦੀ ਸਾਡੀ ਉਹ ਸੋਚ ਸੀਗੀ। ਇਹਦੇ ਲਈ ਤਾਂ ਸੋਚ ਬਹੁਤ ਵਧੀਆ ਸੀ ਪੰਜਾਬੀਆਂ ਦੀ ਵੀ ਇਹਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਲੈ ਕੇ ਜਾਵਾਂਗੇ, ਸਪੋਰਟ ਕਰਾਂਗੇ ਫੁੱਲ। ਉਸੇ ਚੱਕਰ 'ਚ ਇਹਦੀ ਫਿਰ ਦੂਜੀ ਵਾਰੀ ਦੇਖ ਲਓ ਪੰਜਾਬ ਦੇ ਵਿੱਚ ਸਰਕਾਰ ਬਣਾਈ ਸੀ ਬਾਈ ਵਿੱਚ, ਦਿੱਲੀ 'ਚ ਵੀ ਜਦੋਂ ਵਧੀਆ ਰਿਹਾ, ਜਿੰਨੇ ਜਿੰਨੇ ਕੰਮ ਸਹੀ ਕਰਦਾ ਰਿਹਾ। ਮੈਨੂੰ ਯਾਦ ਆ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਹ ਤੀਜੀ ਵਾਰ ਮੁੱਖ ਮੰਤਰੀ ਬਣਿਆ ਤਾਂ ਇਹਨੇ ਉਦੋਂ ਇਹ ਕਿਹਾ ਸੀ ਵੀ ਮੇਰੇ ਜੇ ਕੰਮ ਚੰਗੇ ਲੱਗਦੇ ਤਾਂ ਵੋਟਾਂ ਪਾ ਦਿਓ, ਨਹੀਂ ਨਹੀਂ ਪਾ ਨਾ ਰਹਿਣ ਦਿਓ। ਉਦੋਂ ਫਿਰ ਪੰਜਾਬ ਜਾਣੀ ਇਹਨੂੰ ਕੋਈ ਬਾਹਲੇ ਦਾ ਵਾਅਦੇ ਕਰਨ ਦੀ ਲੋੜ ਨਹੀਂ ਪਈ। ਪਰ ਹੁਣ ਐਸਾ ਕੀ ਹੋਇਆ ਗਿਆ ਪਿਆ, ਅਸੀਂ ਕਦੇ ਜੀ ਉਹ ਆਟੋ ਵਾਲਿਆਂ ਨੂੰ ਦੇ ਦਾਂਗੇ ਅਠਾਰਾਂ ਹਜ਼ਾਰ, ਉਹਨਾਂ ਨੂੰ ਵਰਦੀਆਂ ਦੇਵਾਂਗੇ, ਮੰਦਰਾਂ ਮਸੀਤਾਂ ਵਾਲਿਆਂ ਨੂੰ, ਰਾਗੀਆਂ ਢਾਡੀਆਂ ਨੂੰ ਦੇਵਾਂਗੇ ਪੈਸੇ। ਉਹ ਚੀਜ਼ਾਂ ਜਦੋਂ ਲੱਗ ਗਿਆ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਦੋ ਦੋ ਹਜ਼ਾਰ ਦੇਵਾਂਗੇ, ਇਹ ਚੀਜ਼ਾਂ ਸਮਝ ਲਾ ਵੀ ਉਦੋਂ ਇਹ ਸੀ ਵੀ ਆਪਦੇ ਇਹ ਮਕਸਦ ਤੋਂ ਭਟਕ ਚੁੱਕਿਆ ਜਿਹੜਾ ਰਾਹ ਇਹਨਾਂ ਨੇ ਚੁਣਿਆ ਸੀਗਾ। ਕਿੱਧਰ ਸਵਰਾਜ ਗਿਆ, ਕਿੱਧਰ ਯਾਰ ਸਾਡੀਆਂ ਜ਼ਮੀਨਾਂ ਦੱਸ। ਆਹ ਹੁਣ ਸਾਡੇ ਖੇਤ ਨੇ ਇੱਥੇ, ਮੇਰੇ ਕੋਲ ਚੱਲ ਡੇਢ ਦੋ ਕਿੱਲੇ ਜ਼ਮੀਨ ਹੈਗੀ ਆ, ਇਹਦੇ ਤੇ ਮੇਰਾ ਵਧੀਆ ਗੁਜ਼ਾਰਾ। ਜੇ ਮੈਂ ਕੋਈ ਜੌਬ ਮੇਰੇ ਕੋਲ ਨਾ ਹੋਵੇ, ਜਦੋਂ ਮੈਂ ਫ੍ਰੀ ਵੀ ਹੁੰਦਾ ਸੀ, ਕਰੋਨਾ 'ਚ ਵੀ ਰਿਹਾ, ਤਾਂ ਮੈਂ ਇੱਥੇ ਆਪਦੇ ਖਾਣ ਪੀਣ ਜੋਗਾ, ਜਾਣੀ ਕਹਿੰਦਾ ਵੀ ਘਰ ਦੀਆਂ ਸਬਜ਼ੀਆਂ ਫਲ ਬਹੁਤ ਔਰਗੈਨਿਕ ਬੀਜਦਾ ਮੈਂ, ਉਹ ਨਜਾਇਜ਼ ਖਾਦਾਂ ਨਹੀਂ ਪਾਉਂਦਾ। ਉਹ ਪਤੰਦਰ ਜੇ ਹੁਣ ਆਹ ਹੀ ਇੱਥੇ ਆ ਕੇ ਮੈਨੂੰ ਕਹੇ ਵੀ ਤੂੰ ਆਪਦੀ ਜ਼ਮੀਨ ਦੇ ਵੀ ਅਸੀਂ ਤੈਨੂੰ ਤੇ ਛੋਟਾ ਜਿਹਾ ਪਲਾਟ ਦੇਵਾਂਗੇ, ਉਹ ਮੈਨੂੰ ਕੁੱਤੇ ਨੇ ਵੱਢਿਆ ਹਲਕੇ ਨੇ ਯਾਰ। ਇਹੀ ਮੇਰੇ ਕੋਲ ਜ਼ਮੀਨ ਆ, ਇਹ ਮੈਨੂੰ ਪਿਓ ਮੇਰੇ ਪਿਓ ਦਾਦੇ ਨੇ ਮੈਨੂੰ ਦਿੱਤੀ ਆ, ਚਲ ਮੈਂ ਆਪਦੀ ਗਾਂਹ ਪੁਸ਼ਤਾਂ ਨੂੰ ਅੱਗੇ ਦੇ ਜਾਣੀ ਆ। ਤੁਸੀਂ ਸਾਲੇ ਆ ਕੇ ਇੱਥੇ ਦੱਸ ਪਲਾਟ ਕੱਟੋਗੇ ਕੀ? ਅਸੀਂ ਪਲਾਟ ਸਿਰ 'ਚ ਮਾਰਨੇ ਆ ਯਾਰ? ਆਪਾਂ ਪੱਠੇ ਵੱਢਦਾ, ਅਸੀਂ ਡੰਗਰ ਰੱਖੇ ਹੋਏ ਨੇ, ਜੋ ਮੰਦੇ ਤੋਂ ਮੰਦਾ ਟਾਈਮ ਵੀ ਆਇਆ ਸੀ ਭਾਈ, ਦੁੱਧ ਤੋਂ ਸਾਡੀ ਕਮਾਈ ਕਦੇ ਰੁਕੀ ਨਹੀਂ। ਦੁੱਧ ਤੋਂ ਸਾਨੂੰ ਪੰਜ ਸੱਤ ਹਜ਼ਾਰ ਰੁਪਈਆ ਹਫ਼ਤੇ ਦਾ ਆਉਂਦਾ ਹੀ ਆਉਂਦਾ, ਜਿੰਨਾ ਮਰਜ਼ੀ ਮੰਦਾ ਪੈ ਜਾਏ, ਕਿਸੇ ਕੰਮ ਕੰਮ ਮਿਲੇ ਨਾ ਮਿਲੇ, ਕੋਈ ਪਰਵਾਹ ਨਹੀਂ ਹੁੰਦੀ। ਤੇ ਹਾੜੀ ਸਾਉਣੀ ਫਸਲ ਸਾਨੂੰ ਆਈ ਜਾਣੀ ਆ, ਆ ਝੋਨਾ ਵੇਚ ਕੇ ਸਾਡਾ ਵਧੀਆ ਗੁਜ਼ਾਰਾ ਹੁੰਦਾ। ਪਰ ਆਹ ਕੀ ਯਾਰ, ਤੁਸੀਂ ਆ ਕੇ ਸਾਡੀਆਂ ਉਪਜਾਊ ਫਸਲਾਂ ਖਵਾਉਣ ਲੱਗ ਗਏ ਯਾਰ। ਅਸੀਂ ਤਾਂ ਤੁਹਾਨੂੰ ਡੁੱਬਦੇ ਨੂੰ ਬਚਾਇਆ ਸੀ, ਤੁਹਾਡੀ ਪੇੜੀ ਬੇੜੀ ਬੰਨੇ ਲਾਈ ਸੀ ਉਦੋਂ। ਜੇ ਦੋ ਹਜ਼ਾਰ ਚੌਦਾਂ ਦੇ ਵਿੱਚ ਤੁਹਾਨੂੰ ਪੰਜਾਬ ਚਾਰ ਥੰਮੀਆਂ ਨਾ ਦਿੰਦਾ, ਚਾਰ ਪਾਰਲੀਮੈਂਟ ਸੀਟਾਂ ਨਾ ਦਿੰਦਾ, ਤਾਂ ਤੁਹਾਡੀ ਪਾਰਟੀ ਖਹਿਰੇ ਹੋਣਾਂ ਵਾਂਗੂ ਖਤਮ ਸੀ। ਜਿਵੇਂ ਦੂਜੀਆਂ ਹੋਰ ਤਿੰਨ ਪਾਰਟੀਆਂ ਉੱਭਰੀਆਂ ਨੇ, ਉਹ ਖਤਮ ਹੋ ਗਈਆਂ ਕਿ ਲੋਕਾਂ ਨੇ ਜ਼ਮਾਨਤਾਂ ਜ਼ਬਤ ਕਰਾਈਆਂ ਨੇ। ਇੱਕ ਨਹੀਂ, ਇਹਦੇ ਦਿੱਲੀ 'ਚ ਜ਼ਮਾਨਤਾਂ ਜ਼ਬਤ ਹੋਈਆਂ ਸੀ। ਉਹ ਪੰਜਾਬ ਵਾਲਿਆਂ ਨੇ ਯਾਰ ਤੈਨੂੰ ਖੜ੍ਹਾ ਕੀਤਾ, ਤੁਹਾਨੂੰ ਜਿਉਂਦੇ ਕੀਤਾ, ਇੰਟਰਨੈਸ਼ਨਲ ਪਾਰਟੀ ਬਣ ਗਈ। ਅੱਜ ਤਾਂ ਤੁਸੀਂ ਯਾਰ ਪੰਜਾਬੀਆਂ ਨੂੰ ਹੀ ਮੈਨੂੰ ਢਾਹੁਣ ਤੁਰ ਪਏ। ਇਹ ਸਾਲੀ ਇੱਕ ਗੱਲ ਹੋਰ ਵੀ ਮੈਨੂੰ ਸਮਝ ਆਉਂਦੀ ਨਾ, ਜਦ ਪੰਜਾਬ ਨੂੰ ਪਤਾ ਨਹੀਂ ਕੀ ਇਹਨੇ ਵਿਚਾਰੇ ਨੇ ਮਾੜਾ ਕੀਤਾ, ਇਹਦਾ ਦੁਨੀਆ ਦਾ ਭਾਰਤ ਦਾ ਹੀ ਮਾੜਾ ਕੀਤਾ, ਬਾਕੀ ਦੇਸ਼ ਤਾਂ ਚੰਗਾ ਮੰਨਦੇ ਨੇ ਸਿੱਖਾਂ ਨੂੰ। ਇਹ ਪੰਜਾਬ ਵਾਲੇ ਨੇ ਨਾ ਰਾਸ ਆਉਂਦਾ, ਜਿਵੇਂ ਇੰਦਰਾ ਗਾਂਧੀ ਨੇ ਚੁਰਾਸੀ ਦਾ ਅਟੈਕ ਕਰਾਇਆ, ਭਾਰੀ ਬਹੁਮਤ ਨਾਲ ਜਿੱਤ ਗਈ ਸੀ ਉਹ। ਵੀ ਜਿਹੜਾ ਜਾਣੀ ਸਿੱਖਾਂ ਦੇ ਉਲਟ ਚੱਲਦਾ ਉਹਨੂੰ ਮਤਲਬ ਬਹੁਮਤ ਮਿਲਦੀ ਹੈ, ਬਾਕੀ ਸੂਬਿਆਂ 'ਚ ਉਹਨੂੰ ਵੋਟਾਂ ਮਿਲ ਜਾਂਦੀਆਂ ਨੇ। ਮੈਨੂੰ ਲੱਗਦਾ ਕੇਜਰੀਵਾਲ ਉਹਨਾਂ ਦੇ ਨੀਤ ਆਹੀ ਦਿਮਾਗ 'ਚ ਆ ਗਿਆ ਵੀ ਆਪਾਂ ਪੰਜਾਬ ਵਾਲਿਆਂ ਨੂੰ ਹੁਣ ਲੁੱਟੀਏ ਕੁੱਟੀਏ, ਪੰਜਾਬ ਪਾਰਟੀ ਆਪਣੀ ਬਣ ਗਈ ਆ, ਪੰਜਾਬੀਆਂ ਨੂੰ ਆਪਾਂ ਕੁੱਟਦੇ ਹਾਂ ਲੁੱਟਦੇ ਹਾਂ, ਤੇ ਬਾਕੀ ਸੂਬਿਆਂ 'ਚ ਜਾ ਕੇ ਕਹਾਂਗੇ ਵੀ ਦੇਖੋ ਅਸੀਂ ਖਾਲਿਸਤਾਨੀਆਂ ਨੂੰ ਦੱਬ ਲਿਆ, ਤੇ ਫਿਰ ਉੱਧਰੋਂ ਮੁੜ ਕੇ ਵੋਟਾਂ ਪਾਉਣਗੇ ਸਾਨੂੰ। ਸਾਲਾ ਕੀ ਤੁਹਾਡੇ ਦਿਮਾਗ 'ਚ ਕੀੜਾ ਕਿ ਗੰਦ ਕਿੱਥੋਂ ਵੜਿਆ ਹੋਇਆ ਯਾਰ, ਹੱਦ ਹੀ ਹੋ ਗਈ ਸਾਲੀ। ਅਹਿਸਾਨ ਮੰਨੋ, ਅਹਿਸਾਨ ਮੰਨੋ ਤੁਸੀਂ। ਪੰਜਾਬ ਜੇ ਤੁਹਾਨੂੰ ਪੈਰਾਂ 'ਤੇ ਖੜ੍ਹੇ ਕਰ ਸਕਦਾ, ਤੁਹਾਡੀਆਂ ਲੱਤਾਂ ਵੱਢ ਵੀ ਸਕਦਾ। ਜ਼ਮੀਨਾਂ ਵੱਲ ਨਾ ਝਾਕਿਓ ਸਾਡੀਆਂ ਵੱਲ।